ਲਓ ਵੀ, ਚੰਡੋਲ ਵੀ ਚੱਲ ਪਿਆ ਮੇਲੇ ਤੇ। ਮਠਿਆਈ ਦੀਆਂ, ਪਕੌੜੇ ਤੇ ਜਲੇਬੀਆਂ ਕੱਢ ਰਹੇ ਨੇ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਣੇ ਪਿੰਡ ਹੈਗਾ ਮੇਲਾ, ਆਪਾਂ ਤੁਹਾਨੂੰ ਸਾਰਾ ਮੇਲਾ ਦਿਖਾਵਾਂਗੇ ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ। ਤੇ ਵੀਡੀਓ ਆਪਾਂ ਕਰਦੇ ਹਾਂ ਸਟਾਰਟ ਤੇ ਆਪਾਂ ਹੁਣ ਘਰੋਂ ਤੁਰਦੇ ਹਾਂ, ਚੱਲਦੇ ਹਾਂ ਮੇਲੇ ਤੇ, ਤੇ ਤੁਹਾਨੂੰ ਸਾਰਾ ਮੇਲਾ। ਲਓ ਜੀ, ਆ ਬਾਹਰ ਦੁਕਾਨਾਂ ਲੱਗੀਆਂ ਹੋਈਆਂ ਨੇ, ਬਾਕੀ ਚੰਡੋਲ ਵਗੈਰਾ ਸਾਰਾ ਕੁਝ ਲੱਗਿਆ। ਪਹਿਲਾਂ ਆਪਾਂ ਅੰਦਰ ਚੱਲਦੇ ਹਾਂ, ਮੱਥਾ ਟੇਕਦੇ ਹਾਂ ਤੇ ਨਾਲੇ ਸਾਰਾ ਗੁਰਦੁਆਰਾ ਸਾਹਿਬ ਦੇ ਦਿਖਾਉਂਦੇ ਹਾਂ। ਤੇ ਇੱਥੋਂ ਆਪਾਂ ਐਂਟਰ ਹੋਵਾਂਗੇ ਗੇਟ ਦੇ ਵਿੱਚ। ਲਓ ਜੀ, ਆਪਾਂ ਚੱਲਦੇ ਹਾਂ ਅੰਦਰ ਗੁਰਦੁਆਰਾ ਸਾਹਿਬ ਦੇ ਤੇ ਮੱਥਾ ਟੇਕਦੇ ਹਾਂ। ਚੱਲਦੇ ਹਾਂ, ਪਹਿਲਾਂ ਮੱਥਾ ਟੇਕ ਲਈਏ। ਤੇ ਲਾਈਨ ਲੱਗੀ ਆ ਮੱਥਾ ਟੇਕਣ ਨੂੰ ਸੰਗਤ ਦੀ, ਆਪਾਂ ਵੀ ਲਾਈਨ 'ਚ ਲੱਗ ਗਏ ਤੇ ਆਪਾਂ ਮੱਥਾ ਟੇਕਦੇ ਹਾਂ ਪਹਿਲਾਂ। ਤੇ ਤੁਹਾਨੂੰ ਸਾਰਾ ਆਪਾਂ ਮੇਲਾ ਦਿਖਾਵਾਂਗੇ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਵਾਹਿਗੁਰੂ। ਲਓ ਜੀ, ਹੁਣ ਆਪਾਂ ਇੱਧਰ ਚੱਲਦੇ ਤੇ ਥੋੜਾ ਜਿਹਾ ਅੱਜ ਗਲ ਖਰਾਬ ਆ, ਜ਼ੁਕਾਮ ਜਿਹਾ ਹੋਇਆ ਹੋਇਆ ਤੇ ਆਪਾਂ ਅੰਦਰ ਮੱਥਾ ਟੇਕ ਲਿਆ। ਤੇ ਬੇਬੇ ਕੋਲੋਂ ਮਿੱਟੀ ਲੈ ਕੇ ਜਾਂਦੇ ਆਪਾਂ। ਲਓ ਜੀ, ਆਪਾਂ ਹੁਣ ਚੱਲਦੇ ਹਾਂ ਉੱਪਰ ਤੇ ਇੱਧਰ ਮੱਥਾ ਟੇਕਦੇ ਹਾਂ। ਤੇ ਜ਼ਿਲ੍ਹਾ ਲੁਧਿਆਣਾ ਤੇ ਆਪਣਾ ਪਿੰਡ ਲਸਾੜਾ ਤੇ ਗੁਰਦੁਆਰਾ ਸਿੱਧਸਰ ਸਾਹਿਬ ਦਾ ਮੇਲਾ। ਤੇ ਆਪਾਂ ਤੁਹਾਨੂੰ ਬਾਹਰੋਂ ਵੀ ਦਿਖਾਵਾਂਗੇ ਚੰਡੋਲ ਵਗੈਰਾ, ਸਾਰੇ ਦੁਕਾਨਾਂ ਸਾਰੀਆਂ ਦਿਖਾਵਾਂਗੇ। ਲਓ ਜੀ। ਵਾਹਿਗੁਰੂ ਵਾਹਿਗੁਰੂ। ਤੇ ਹਵਾ ਵੀ ਕਾਫੀ ਚੱਲਦੀ ਆ। ਵਾਹਿਗੁਰੂ। ਵਾਹਿਗੁਰੂ।
ਤੇ ਆਪਾਂ ਇੱਧਰ ਮੱਥਾ ਟੇਕ ਕੇ ਫਿਰ ਆਪਾਂ ਚੱਲਦੇ ਆਂ ਬਾਹਰ, ਤੁਹਾਨੂੰ ਸਾਰੀਆਂ ਦੁਕਾਨਾਂ ਦਿਖਾਵਾਂਗੇ। ਤੇ ਇੱਥੇ ਲੱਗੀ ਆ ਪਾਣੀ ਦੀ ਛਬੀਲ, ਲੱਗਣੀ ਹੈ ਮਤਲਬ, ਇਲਾਕੇ ਨੂੰ ਦਿਖਾ ਦਈਏ। ਇੱਧਰ ਆ ਸਰੋਵਰ। ਮੱਥਾ ਟੇਕ ਲਿਆ, ਫਿਰ ਆਪਾਂ ਚੱਲਦੇ ਹਾਂ ਬਾਹਰ। ਲਓ ਜੀ, ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਮੱਥਾ ਟੇਕ ਲਿਆ ਤੇ ਹੁਣ ਆਪਾਂ ਆ ਗਏ ਬਾਹਰ। ਤੇ ਬਾਹਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਦੁਕਾਨਾਂ ਲੱਗੀਆਂ ਹੋਈਆਂ ਨੇ ਮਠਿਆਈ ਦੀਆਂ, ਪਕੌੜੇ ਤੇ ਜਲੇਬੀਆਂ ਕੱਢ ਰਹੇ ਨੇ, ਜਿਵੇਂ ਬਾਈ ਜੀ ਜਲੇਬੀਆਂ ਕੱਢ ਰਹੇ ਨੇ। ਸਾਰਾ ਮੇਲਾ।
Thank you.
ਸਾਰੀਆਂ ਮਠਿਆਈ ਦਾ ਤੇ ਆਪਾਂ ਤੁਹਾਨੂੰ ਦਿਖਾਉਣੇ ਆ ਚੰਡੋਲ। ਤੇ ਬਾਕੀ ਹੋਰ ਵੀ ਦੁਕਾਨਾਂ ਹੈਗੀਆਂ ਨੇ ਅੰਦਰ, ਉਹ ਵੀ ਤੁਹਾਨੂੰ ਆਪਾਂ ਦਿਖਾਉਣੇ ਆ ਸਾਰੀਆਂ। ਲਓ ਜੀ, ਚੰਡੋਲ ਹਜੇ ਜਾਣੀ ਚਲਾਇਆ ਨਹੀਂ, ਲੱਗੇ ਹੋਏ ਨੇ। ਕਿਸ਼ਤੀ ਵੀ ਹੈਗੀ ਆ। ਇਹ ਸੈਟਿੰਗ ਕਰ ਰਹੇ ਨੇ ਬਾਈ ਹੁਣ।
ਇੱਧਰ ਆ ਰੇਲ ਗੱਡੀ ਬੱਚਿਆਂ ਵਾਸਤੇ। ਬਾਕੀ ਆ ਹੋਰ ਇੱਧਰ ਦੁਕਾਨਾਂ ਨੇ। ਤੇ ਆ ਵੀ ਇੱਧਰ ਦੁਕਾਨਾਂ ਲੱਗੀਆਂ ਹੋਈਆਂ ਨੇ ਸਾਰੀਆਂ, ਤੁਹਾਨੂੰ ਦਿਖਾਉਣੇ ਆ। ਬਾਈ ਆਪਣੀ ਵੀਡੀਓ ਦੇਖਦਾ ਹੁੰਦਾ, ਬਾਈ ਕਹਿੰਦਾ ਤੁਹਾਡੇ ਮੈਂ ਵੀਡੀਓ ਦੇਖਦਾ ਹੁੰਦਾ, ਧੰਨਵਾਦ ਵੀਰ ਦਾ ਮੈਂ ਕਿਹਾ। ਬਾਕੀ ਆਹ ਦੁਕਾਨਾਂ ਵੀ ਹੈਗੀਆਂ ਇੱਧਰ ਸਾਰੀਆਂ, ਜਿਵੇਂ ਆਹ ਦੇਖੋ ਸਾਰੀਆਂ, ਜਿਵੇਂ ਆ ਬੱਚੇ ਦੇ ਖੇਡਾਂ ਆ ਗਈਆਂ, ਬਾਈ ਉਹਨੂੰ ਕੱਢ ਰਹੇ ਨੇ। ਬਾਕੀ ਆਹ ਪਰਸ ਵਗੈਰਾ ਸਾਰੇ ਹੈਗੇ ਨੇ, ਜਿਵੇਂ ਆਹ ਛੱਲੇ ਹੋ ਗਏ। ਬਾਕੀ ਆਹ ਦੇਖੋ ਇੱਧਰ, ਇਹ ਆ ਬਾਈ ਖੇਡਾਂ ਲਾ ਰਿਹਾ ਇੱਧਰ। ਤੇ ਬਾਕੀ ਆਹ ਸਾਰੀਆਂ ਤੁਹਾਨੂੰ ਆਪਾਂ ਦੁਕਾਨਾਂ ਦਿਖਾ ਦੇਣੀਆਂ ਨੇ, ਤੁਹਾਨੂੰ ਘਰੇ ਬੈਠੇ ਨੂੰ ਆਪਾਂ ਮੇਲਾ ਦਿਖਾ ਦੇਣਾ। ਤੇ ਬਾਕੀ ਵੀਡੀਓ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਤੇ ਦੇਖਦੇ ਹਾਂ ਚੰਡੋਲ ਜੇ ਚੱਲ ਪਿਆ, ਤੁਹਾਨੂੰ ਵੀ ਦਿਖਾ ਦਾਂਗੇ ਚੱਲਿਆ ਹੋਇਆ। ਤੇ ਆਹ ਲੈ ਵੀ ਰਹੇ ਨੇ ਕੁਛ ਦੁਕਾਨਾਂ ਦੇ ਉੱਤੋਂ ਸਮਾਨ। ਇੱਧਰ ਵੀ ਹੈਗੀਆਂ ਨੇ, ਤੁਹਾਨੂੰ ਦਿਖਾਉਣੇ ਆ ਸਾਰੀਆਂ ਇੱਧਰ ਚੱਲ ਕੇ। ਤੇ ਆ ਬੱਚੇ ਦੀ ਖੇਡਾਂ ਆ ਗਈਆਂ ਇੱਧਰ। ਲਓ ਜੀ, ਆ ਬੱਚਿਆਂ ਦੀ ਖੇਡਾਂ ਆ ਗਈਆਂ ਸਾਰੀਆਂ। ਆ ਭਾਂਡੇ ਆ ਗਏ ਜਿਵੇਂ। ਆਹ ਦੇਖੋ ਇੱਧਰ ਕੱਪੜੇ, ਲੋਅਰਾਂ, ਟੀ-ਸ਼ਰਟ। ਬਾਕੀ ਆਹ ਹੋਰ ਸਮਾਨ ਆ ਗਿਆ ਜਿਵੇਂ ਸਾਰਾ ਦੇਖੋ। ਬਾਕੀ ਆ ਕੱਪੜੇ ਆ ਗਏ ਤੋਂ ਅੱਗੇ। ਤੇ ਆ ਵੀ ਬਾਈ ਇੱਧਰ ਲੋਅਰਾਂ ਟੀ-ਸ਼ਰਟਾਂ ਕੱਢ ਰਿਹਾ। ਲਓ ਵੀ ਕਰੋ ਚੈੱਕ, ਇਹ ਵੀ ਤੁਹਾਨੂੰ ਮੇਲੇ ਤੇ ਮਿਲ ਜਾਣਗੇ। ਚੱਪਲਾਂ ਵਗੈਰਾ ਵੀ ਮਿਲ ਜਾਣਗੀਆਂ ਤੁਹਾਨੂੰ ਮੇਲੇ ਤੇ, ਜਿਵੇਂ ਆਹ ਦੇਖ ਸਕਦੇ ਹੋ ਸਾਰੀਆਂ। ਠੀਕ ਆ ਜੀ, ਤੁਹਾਨੂੰ ਆਪਾਂ ਅੱਗੇ ਦਿਖਾਉਂਦੇ ਹਾਂ, ਅੱਗੇ ਹੋਰ ਵੀ ਦੁਕਾਨਾਂ ਹੈਗੀਆਂ ਨੇ, ਸਾਰੀਆਂ ਦਿਖਾਉਂਦੇ ਹਾਂ ਆਪਾਂ ਤੁਹਾਨੂੰ। ਤੇ ਮੈਂ ਇਸ ਟਾਈਮ ਥੋੜਾ ਜਿਹਾ ਸਵੇਰੇ ਆ ਗਿਆ ਕਿਉਂਕਿ ਗਰਮੀ ਬਹੁਤ ਹੋ ਜਾਂਦੀ ਆ ਇਹਦੇ ਕਰਕੇ। ਤੇ ਆਹ ਬਾਈ ਇਹਨੇ ਨੌ ਨੂੰ ਪਾਉਣਾ, ਨੌ ਪਾਊਗਾ ਬਾਈ ਇਹ। ਬਾਕੀ ਆ ਇੱਧਰ ਕੱਪ ਵਗੈਰਾ ਪਏ ਨੇ। ਲਓ ਜੀ, ਕੱਪ ਹੋ ਗਏ, ਪਲੇਟਾਂ ਹੋ ਗਈਆਂ ਜਿਵੇਂ। ਬਾਕੀ ਆ ਬੱਚਿਆਂ ਦੇ ਖਿਡੌਣੇ ਆ ਗਏ, ਆ ਸਾਰੇ ਬੱਚਿਆਂ ਦੇ ਖਿਡੌਣੇ ਪਏ ਨੇ। ਬਾਕੀ ਆ ਛੱਲੇ ਵਗੈਰੇ, ਸਾਂਪ, ਬਾਕੀ ਆ ਖਿਡੌਣੇ ਆ ਗਏ ਇੱਧਰ। ਤੇ ਆਹ ਪਲਾਸਟਿਕ ਦਾ ਸਮਾਨ ਆ ਗਿਆ ਇੱਧਰ ਜਿਵੇਂ।
ਆਹ ਖਿਡੌਣੇ ਆ ਗਏ ਤੇ ਆਹ ਬੈਟ ਆ ਗਏ, ਉਦੋਂ ਅੱਗੇ ਸਾਰੇ ਬੈਟ ਆ ਗਏ। ਲਓ ਵੀ, ਬਾਕੀ ਆ ਟਰੈਕਟਰ, ਟਰੈਕਟਰ ਖੜੇ ਨੇ, ਆਹ ਪਰਸ ਪਿਆ ਨੇ, ਆਹ ਤੌਲੀਏ ਵਗੈਰਾ, ਮੈਟ ਵਗੈਰਾ, ਪੌਣੇ, ਠੀਕ ਹੈ ਜੀ। ਬਾਕੀ ਆ ਬਾਈ ਇੱਧਰ ਲਾ ਰਿਹਾ ਰੁਮਾਲਾਂ ਰਮੂਲਾਂ ਤੇ ਆਹ ਚੱਪਲਾਂ, ਚੱਪਲਾਂ ਸਾਰੀਆਂ। ਬਾਕੀ ਆਹ ਰੁਮਾਲਾਂ ਸਾਰੀਆਂ ਤੇ ਬਾਕੀ ਕੜੇ, ਠੀਕ ਹੈ ਜੀ, ਹੋਰ ਸਾਰਾ ਘੜੀਆਂ, ਜਿਵੇਂ ਟਰੈਕਟਰ ਪਏ ਨੇ। ਆਹ ਦੇਖੋ ਜੀ, ਬੱਚੇ ਵਾਲੀਆਂ ਖੇਡਾਂ। ਤੇ ਬਾਕੀ ਸਾਰਾ ਇਹ ਮੇਲਾ ਆਪਾਂ ਤੁਹਾਨੂੰ ਦਿਖਾਤਾ। ਲਓ ਵੀ ਚੰਡੋਲ ਵੀ ਚੱਲ ਪਿਆ ਮੇਲੇ ਤੇ। ਦੇਖੋ ਇੱਧਰ ਕਿਸ਼ਤੀ ਚੱਲ ਪਈ। ਤੇ ਇੱਧਰ ਹੈਗਾ ਬੱਚੇ ਵਾਲਾ। ਬਾਕੀ ਆਹ ਦੁਕਾਨਾਂ ਨੂੰ ਆਪਾਂ ਪਹਿਲਾਂ ਸਾਰੀਆਂ ਦਿਖਾ ਦਿੱਤੀਆਂ। ਲਓ ਵੀ ਚੱਲ ਪਿਆ ਚੰਡੋਲ। ਅੱਜ ਦਿਖਾਇਆ ਆਪਾਂ ਤੁਹਾਨੂੰ ਮੇਲਾ। ਮੈਂ ਉਮੀਦ ਕਰਦਾ ਵੀ ਤੁਹਾਨੂੰ ਅੱਜ ਦੀ ਇਹ ਵੀਡੀਓ ਪਸੰਦ ਆਈ ਹੋਊਗੀ। ਜੇ ਵੀਡੀਓ ਵਧੀਆ ਲੱਗੇ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਤੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਧੰਨਵਾਦ ਜੀ।